ਇਹ ਮਿੱਟੀ ਦੇ ਬਰਤਨ ਗੁਰੂ ਸਾਹਿਬ ਦੇ ਸਮੇਂ ਦੇ, ਜੋ ਨੀਹਾਂ ਦੀ ਖੁਦਾਈ ਸਮੇਂ ਮਿਲੇ ਸਨ। ਤੇ ਕਰੋ ਜੀ ਸੰਗਤ ਜੀ ਦਰਸ਼ਨ। ਲਓ ਜੀ, ਇਹ ਉਹ ਮਿੱਟੀ ਦੇ ਬਰਤਨ ਜੋ ਗੁਰੂ ਸਾਹਿਬ ਜੀ ਦੇ ਸਮੇਂ ਦੇ ਹਨ, ਨੀਹਾਂ ਦੀ ਖੁਦਾਈ ਕੀਤੀ ਸੀ ਤੇ ਉਸ ਵੇਲੇ ਮਿਲੇ ਸੀ। ਇਹ ਹੈਗੇ ਮਿੱਟੀ ਦੇ ਬਰਤਨ। ਤੇ ਇੱਧਰ ਹੈਗੇ ਅਨਾਜ ਤੋਲਣ ਵਾਲੇ, ਉਸ ਸਮੇਂ ਦੇ ਗੁਰੂ ਜੀ ਨੇ ਜਿਸ ਸਮੇਂ ਅਨਾਜ ਤੋਲਿਆ ਸੀ ਉਸ ਸਮੇਂ ਦੇ ਇਹ ਵੱਟੇ ਆ। ਤੇ ਇਹਨਾਂ ਇੱਟਾਂ ਨਾਲ ਤਪਸਥਾਨ ਦੀ ਸਾਰੀ ਪੰਦਰਾਂ ਸੌ ਪੰਦਰਾਂ। ਲੋ ਜੀ ਸੰਗਤ ਜੀ, ਦਰਸ਼ਨ ਕਰੋ, ਜਿੱਥੇ ਗੁਰੂ ਰਵਿਦਾਸ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇੱਥੇ ਤਪੱਸਿਆ ਕੀਤੀ ਸੀ। ਇਹ ਉਹ ਤਪ ਸਥਾਨ ਵਾ ਤੇ ਦਰਸ਼ਨ ਕਰੋ ਸੰਗਤ ਜੀ ਤਪ ਸਥਾਨ ਦੇ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਸਾਡੇ ਅੱਜ ਦੇ ਬਲੌਗ ਵਿੱਚ। ਅੱਜ ਅਸੀਂ ਪਹੁੰਚੇ ਹਾਂ khuralghr ਤੇ ਪਹਿਲਾਂ ਚਰਨ ਗੰਗਾ ਦੇ ਦਰਸ਼ਨ ਕਰਾਵਾਂਗੇ, ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇੱਦਾਂ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਚਰਨ ਗੰਗਾ ਚੱਲਦੇ ਹਾਂ, ਉੱਥੇ ਦਰਸ਼ਨ ਕਰਾਉਂਦੇ ਹਾਂ। ਬਾਕੀ ਵੀਡੀਓ ਨਾਲ ਇੱਦਾਂ ਬਣੇ ਰਹੀਓ ਜੀ। ਮੋਟੇ ਦੁਕਾਨਾਂ ਲੱਗੀਆਂ ਹੋਈਆਂ ਆ ਤੇ ਦੇਖ ਸਕਦੇ ਆ। ਤੇ ਇੱਧਰ ਗੁਰਦੁਆਰਾ ਸਾਹਿਬ ਆ ਤੇ ਅੱਗੇ ਜਾ ਕੇ ਚਰਨ ਛੋਹ ਗੰਗਾ ਆ। ਤੇ ਲੋ ਜੀ, ਇੱਧਰ ਸ਼ੋਪਸ ਵਗੈਰਾ ਆ, ਇੱਥੇ ਵੀ ਰਵਿਦਾਸ ਗੁਰੂ ਦੀਆਂ ਫੋਟੋਆਂ ਮਿਲਦੀਆਂ ਆ। ਤੇ ਸਾਹਮਣੇ ਦੇਖੋ ਤਿਆਰੀਆਂ ਹੋ ਰਹੀਆਂ ਤੇ ਇੱਧਰ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਲੋ ਜੀ, ਦੇਖ ਸਕਦੇ ਹਾਂ ਇੱਧਰ ਪਹਿਲਾਂ ਅਸੀਂ ਚਰਨ ਛੋਹ ਗੰਗਾ ਜਾਵਾਂਗੇ, ਫਿਰ ਆਵਾਂਗੇ ਗੁਰਦੁਆਰਾ ਸਾਹਿਬ। ਲਓ ਜੀ, ਉਹ ਸੰਗਤ ਜੀ, ਇਹ ਉਹ ਚਰਨ ਗੰਗਾ ਹੈ ਜਿਹੜੀ ਗੁਰੂ ਰਵਿਦਾਸ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਛੋਹ ਕੇ ਕੱਢੀ ਸੀ ਇਹ ਗੰਗਾ। ਤੇ ਉਹ ਇੱਥੇ ਪਾਣੀ ਹੈ ਨਹੀਂ ਸੀ ਤੇ ਹਾਂ ਉਹ ਸਾਹਮਣੇ ਆ, ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਧਰ ਹੈਗਾ ਦੁੱਧ ਧਾਰਾ ਸੱਚਖੰਡ, ਇੱਥੇ ਦੁੱਧ ਦੀਆਂ ਧਾਰਾਂ ਨਿਕਲੀਆਂ ਸੀਗੀਆਂ ਤੇ ਇਹ ਵੀ ਦਿਖਾਵਾਂਗੇ। ਬਾਕੀ ਵੀਡੀਓ ਨਾਲ ਬਣੇ ਰਹੀਓ। ਤੇ ਪਹਾੜੀਆਂ ਦੇਖੋ, ਇਹ ਫਿਰ ਉੱਪਰ ਅਸੀਂ ਗੁਰਦੁਆਰਾ ਸਾਹਿਬ ਜਾਣਾ ਨਾ। ਲੋ ਸੰਗਤ ਜੀ, ਦਰਸ਼ਨ ਕਰੋ ਪਵਿੱਤਰ ਸਰੋਵਰ ਚਰਨ ਛੋਹ ਗੰਗਾ ਦੇ। ਤੇ ਤੁਹਾਨੂੰ ਲੋ ਜੀ ਸੰਗਤ ਜੀ, ਇਹ ਹੈ ਚਰਨ ਛੋਹ ਗੰਗਾ, ਉਹ ਜਿਹੜੀ ਗੁਰੂ ਰਵਿਦਾਸ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਕੱਢੀ ਸੀ। ਤੇ ਇਹ ਥੱਲੇ ਪਾਣੀ ਸਿੰਮਦਾ ਆ ਤੇ ਪਾਣੀ ਇੱਦਾਂ ਹੀ ਰਹਿੰਦਾ ਇੱਥੇ, ਤੇ ਕਿਸੇ ਪਾਸਿਓਂ ਪਾਣੀ ਨਹੀਂ ਇਹ ਆਉਂਦਾ, ਇਹ ਪਾਣੀ ਨੀਚਿਓਂ ਹੀ ਆ ਕੇ ਇੰਨਾ ਪਾਣੀ ਰਹਿੰਦਾ ਇੱਥੇ। ਇਹ ਪਾਣੀ ਨੀਚੋਂ ਸਿੰਮਦਾ। ਇਹਦੇ ਵਿੱਚ ਅੱਗੇ ਕੌਡੀਆਂ ਵੀ ਦੇਖੀਆਂ ਸੀ ਨਾ, ਹਾਂ, ਲਓ ਜੀ ਸੰਗਤ ਚ ਕਰੋ ਜੀ ਦਰਸ਼ਨ ਚਰਨ ਛੋਹ ਗੰਗਾ ਦੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅਸੀਂ ਪਹੁੰਚੇ ਹਾਂ khuralghr 'ਚ, khuralghr 'ਚ ਚਰਨ ਛੋਹ ਗੰਗਾ ਦੇ ਦਰਸ਼ਨ ਕਰਾ ਰਹੇ ਹਾਂ ਤੇ ਉੱਧਰ ਗੁਰੂ ਰਵਿਦਾਸ ਜੀ ਦੇ ਦਰਸ਼ਨ ਕਰਾਵਾਂਗੇ, ਮੰਦਿਰ ਬਣੇ ਹੋਏ ਆ ਸਾਹਮਣੇ। ਤੇ ਫਿਰ ਉੱਪਰ ਜਾ ਕੇ ਗੁਰਦੁਆਰਾ ਸਾਹਿਬ ਦੇ ਨੀਚੇ ਵੀ ਕਰਾਵਾਂਗੇ, ਚੱਕੀ ਦੇ ਦਰਸ਼ਨ ਕਰਾਵਾਂਗੇ ਜਿਹੜੀ ਇੱਥੇ ਚੱਕੀ ਚਲਾਈ ਸੀ। ਤੇ ਬਾਕੀ ਲਓ ਜੀ, ਤੇ ਤੁਸੀਂ ਚਰਨ ਛੋਹ ਗੰਗਾ ਦੇ ਦਰਸ਼ਨ ਕਰੋ ਤੇ ਗੁਰੂ ਰਵਿਦਾਸ ਦੇ ਦਰਸ਼ਨ ਕਰਾਵਾਂਗੇ। ਉਹ ਪਰੇ ਵੀ ਗੁਰਦੁਆਰਾ ਸਾਹਿਬ ਹੁੰਦਾ ਹੈ ਨਾ। ਲਓ ਜੀ, ਕਰੋ ਸੰਗਤ ਦਰਸ਼ਨ।
महाराज की जय। सतगुरु की प्यारी साध संगत, यहाँ महाराज जी kanshi नगरी तो चल के khuralghr की नगरी में आए और नगरी को पवित्र कराया। वहाँ पर सतगुरु रविदास महाराज जी चार साल दो महीने ग्यारह दिन रहे सतगुरु रविदास महाराज जी। और जो सतगुरु रविदास महाराज की शिष्या थी मीराबाई, वहाँ वो बैन सिंह राजा की भांजी थी, तो उसको राजा बैन सिंह ने यहाँ khuralghr नगरी में, उसकी khuralghr नगरी के बगल में एक नगरी होती थी, जो उसने राजा बैन सिंह ने अत्याचार बहुत मचाए गरीबों पे, हर एक बरादरी पे, हर कास्ट हर एक कास्ट पे उसने राजा बैन सिंह ने बहुत अत्याचार मचाए। और वहाँ भी मीराबाई को सुरंग में ला के घेर दिया। तो सतगुरु रविदास महाराज जी वहाँ से kanshi kanshi जी नगरी से चलकर तो मीराबाई को महाराज जी लेने आए। तो यहाँ फिर जो होशियारपुर की जो ये सीम है जहाँ हम बैठे हैं, चरण छू गंगा पे महाराज जी ने जहाँ प्रकट करी थी अपने गुट्ठे के साथ, चरण छू गंगा महाराज जी ने अपने पैर के गुट्ठे के साथ जो पत्थर हटाया था, वहाँ जल ऑटोमेटिक महाराज जी ने प्रकट किया था, जो अब इस स्थान पे बैठे हैं, होशियारपुर की सीमा पे बैठे हैं जो। तो फिर सतगुरु की प्यारी साध संगत, तो राजा बैन सिंह अपनी पुत्री से लगे, कहने पुत्री यहाँ पानी की व्यवस्था नहीं है, तो अपने सतगुरु रविदास महाराज जी से कहो भाई कोई पानी की व्यवस्था करे। पशु पक्षी जानवर यहाँ हर एक हर एक जानवर प्यासे मर रहे हैं, भूखे प्यासे हैं, जो भी यहाँ गरीब है अमीर है, कोई भी कोई भी पानी का साधन नहीं था। सतगुरु की प्यारी साध संगत, तो अपने सतगुरु महाराज रविदास जी ने तो अपने पैर के गुट्ठे के साथ यहाँ पत्थर हटाया था। जब से पंद्रह सौ पंद्रह ईस्वी में महाराज जी ने यो गंगा प्रकट करी थी। सतगुरु महाराज बैन सिंह राजा को बोले भी राजा बैन सिंह जहाँ मर्जी तू जहाँ तक जाएगा तेरे साथ पीछे पीछे पानी है। तो उसने एक सतगुरु पूर्ण संत की भी बातों पे विश्वास नहीं किया, उसने वापस वापस मुड़ के देख लिया तो वहीं गंगा मैया बीस किले जाके वहीं पे समा गई थी। तो इतने बड़े महापुरुषों पे भी उन राजा ने विश्वास नहीं किया। संत शिरोमणि दो हज़ार तेरह में, दो हज़ार नौ में भी महाराज जी ने अपने चमत्कार दिखाए और ढाई महीने यहाँ दूध धारा चलाई। सभी के आसपास की दूर दूर की चारों खूंट की संगत आती रही, दूध दूध पी पी कर अपने घरों में ले लेकर जाते रहे। सतगुरु महाराज जी ने बहुत इस उसमें भी इस कलयुग में महाराज जी ने चमत्कार दिखाया। देखो सतगुरु की प्यारी साध संगत, इस कलयुग में किसी महापुरुष ने अपना चमत्कार नहीं दिखाया जी। और इतना ज़रूर कहेंगे जी सतगुरु की प्यारी साध संगत, हम भी हाथ जोड़ के आपसे प्रार्थना करते हैं, हम भी उनकी पैरों की धूल भी नहीं है जी। तो ये जो आप देख रहे हैं, जो महाराज जी ने गंगा प्रकट की थी, इसमें ज़्यादा से ज़्यादा कोशिश करें भाई इसमें हाथ पैर धोने की कोशिश ना करें। सतगुरु की प्यारी साध संगत, सतगुरु रविदास महाराज की जय।
ਹਾਂ, ਲਿਖਿਆ ਆ ਸਾਬਣ ਨਾਲ ਤਾਂ ਵੈਸੇ ਵੀ ਨਹੀਂ ਨਹਾਉਣਾ ਚਾਹੀਦਾ ਹੈਗਾ। ਧਾਰਮਿਕ ਜਗ੍ਹਾ 'ਤੇ ਆ ਕੇ ਸਾਬਣ ਨਾਲ ਨਹਾਤੇ ਤਾਂ ਕੀ ਫਾਇਦਾ ਨਹਾਉਣ ਦਾ, ਇਸ਼ਨਾਨ ਕਰਨ ਦਾ। ਲਓ ਜੀ, ਇਸ ਤਰ੍ਹਾਂ ਗੰਗਾ ਆ ਰਹੀ ਹੈ ਅਤੇ ਉੱਧਰੋਂ ਕੋਈ ਹੈ ਨਹੀਂ ਅਤੇ ਇੱਧਰ ਦੇਖੋ ਇਸ ਤਰ੍ਹਾਂ ਗੰਗਾ ਆ ਰਹੀ ਹੈ ਉਹ। ਅਤੇ ਜਲ ਪਤਾ ਨਹੀਂ ਇਹ ਸਿੰਮਦਾ ਹੈ ਨੀਚੇ ਜਲ ਅਤੇ ਜਲ ਆਪਣੇ ਆਪ ਹੀ ਆਉਂਦਾ ਆ।
ਮੈਨੂੰ ਲੱਗਦਾ ਟਿਨ ਦੇ ਬੋਰ ਦੇ ਵਾਂਗੂ ਪਾਣੀ ਆਉਂਦਾ।
ਹੂੰ।
ਪਾਣੀ ਦੇਖ ਲੈ ਕਿੰਨਾ ਚੱਲਦਾ ਪਿਆ ਨਾ।
ਤੇਜ਼ ਵਾ। ਹਾਂਜੀ, ਇਹ ਗੁ ਹੈਗਾ ਦੁੱਧ ਧਾਰਾ, ਸੱਚਖੰਡ ਦੁੱਧ ਧਾਰਾ ਦਾ ਇਤਿਹਾਸ, ਇਹਦਾ ਇਤਿਹਾਸ ਇਹ ਆ ਇਸ ਜਗ੍ਹਾ ਦਾ। ਇੱਥੇ ਜਦੋਂ ਕਹਿੰਦੇ ਕਿ ਸਤੰਬਰ ਦੋ ਹਜ਼ਾਰ ਨੌ 'ਚ ਮਹਿਲਾਵਾਂ ਲਈ ਇਸ਼ਨਾਨ ਘਰ ਬਣਨਾ ਸੀ ਅਤੇ ਉਸ ਟਾਈਮ ਕਹਿੰਦੇ ਕਿ ਇਹੋ ਇਸ ਜਗ੍ਹਾ 'ਤੇ ਇਹ ਦੁੱਧ ਧਾਰਾ ਆ। ਇਸ ਜਗ੍ਹਾ 'ਤੇ ਪੰਦਰਾਂ ਸਤੰਬਰ ਦੋ ਹਜ਼ਾਰ ਨੌ ਨੂੰ ਕਹਿੰਦੇ ਦੁਪਹਿਰ ਨੂੰ ਦੋ ਵਜੇ ਲਗਾਤਾਰ ਢਾਈ ਮਹੀਨੇ ਇੱਥੇ ਦੁੱਧ ਦੀਆਂ ਧਾਰਾਂ ਨਿਕਲ ਨਿਕਲੀਆਂ ਸੀ ਧਰਤੀ ਵਿੱਚੋਂ ਬਾਹਰ। ਅਤੇ ਫਿਰ ਦੂਜੀ ਵਾਰ ਅਕਤੂਬਰ ਦੋ ਹਜ਼ਾਰ ਤੇਰ੍ਹਾਂ ਨੂੰ ਸਵੇਰੇ ਇਸ ਸਥਾਨ 'ਤੇ, ਇਹ ਜਿਹੜਾ ਸਥਾਨ ਦੇਖ ਰਹੇ ਹਾਂ, ਸਵਾ ਸੱਤ ਵਜੇ ਵੀ ਦੂਜੀ ਵਾਰ ਕਰਿਸ਼ਮਾ ਹੋਇਆ ਸੀ ਅਤੇ ਢਾਈ ਮਹੀ ਘੰਟੇ ਅੰਮ੍ਰਿਤ ਦੀ ਦਾਤ ਚੱਲਦੀ ਰਹੀ ਸੀ ਅਤੇ ਇਸ ਜਗ੍ਹਾ 'ਤੇ। ਫਿਰ ਕਹਿੰਦੇ ਦੋ ਹਜ਼ਾਰ ਨੌ 'ਚ ਇੱਥੇ ਦੁੱਧ ਦੀਆਂ ਧਾਰਾਂ ਨਿਕਲਣ ਕਰਕੇ ਢਾਈ ਮਹੀਨੇ ਚੱਲੀਆਂ ਸੀ ਅਤੇ ਇਸ ਕਰਕੇ ਇਸ ਜਗ੍ਹਾ ਦਾ ਨਾਮ ਦੁੱਧ ਧਾਰਾ ਪਿਆ ਸੀ। ਅਤੇ ਜਿਹੜੀਆਂ ਦੁੱਧ ਦੀਆਂ ਧਾਰਾਂ ਸੀ ਨਿਕਲੀਆਂ ਇੱਥੋਂ ਸੱਤ ਅੱਠ ਫੁੱਟ ਉੱਚੀਆਂ ਸੀਗੀਆਂ। ਦੁੱਧ ਦਾ ਫੁਹਾਰਾ ਚੱਲਦਾ ਪਿਆ ਸੀ ਇਸ ਜਗ੍ਹਾ 'ਤੇ ਅਤੇ ਕਈ ਲੋਕਾਂ ਨੇ ਮਤਲਬ ਇੱਥੋਂ ਲਿਜਾ ਲਿਜਾ ਕੇ ਦੁੱਧ ਘਰ ਲਗਾਏ ਸੀਗੇ ਅਤੇ ਇਸ ਕਰਕੇ ਇਸ ਜਗ੍ਹਾ ਦਾ ਨਾਮ ਦੁੱਧ ਧਾਰਾ ਆ। ਅਤੇ ਇੱਥੇ ਦਾ ਇਹ ਇਤਿਹਾਸ ਆ, ਦੋ ਹਜ਼ਾਰ ਨੌ ਦੇ ਵਿੱਚ ਇੱਥੇ ਦੁੱਧ ਦੀਆਂ ਧਾਰਾਂ ਨਿਕਲੀਆਂ ਸੀ, ਜਦੋਂ ਇਸ਼ ਇਸ਼ਨਾਨ ਘਰ ਬਣਨ ਲੱਗਾ ਸੀ ਉਸ ਸਮੇਂ ਇੱਥੇ ਦੁੱਧ ਦੀਆਂ ਧਾਰਾਂ ਨਿਕਲੀਆਂ ਸੀ ਅਤੇ ਇਸ ਕਰਕੇ ਇੱਥੇ ਨਾ ਇਸ ਜਗ੍ਹਾ ਦਾ ਨਾਮ ਦੁੱਧ ਧਾਰਾ ਪਿਆ ਸੀ। ਅਤੇ ਢਾਈ ਮਹੀਨੇ ਲਗਾਤਾਰ ਚੱਲਦੀਆਂ ਰਹੀਆਂ ਸੀ। ਫਿਰ ਦੋ ਹਜ਼ਾਰ ਤੇਰ੍ਹਾਂ 'ਚ ਫਿਰ ਦੁਬਾਰਾ ਦੁੱਧ ਦੀਆਂ ਧਾਰਾਂ ਨਿਕਲੀਆਂ ਸੀ ਸੱਤ ਅੱਠ ਫੁੱਟ ਉੱਪਰ ਤੱਕ ਦੁੱਧ ਦੀਆਂ ਧਾਰਾਂ ਗਈਆਂ ਸੀ ਅਤੇ ਇਸ ਜਗ੍ਹਾ 'ਤੇ ਗਈਆਂ ਸੀ। ਪਹਿਲਾਂ ਇਸ਼ਨਾਨ ਘਰ ਬਣਨਾ ਸੀ, ਲੇਡੀਜ਼ ਵਾਸਤੇ ਇਸ਼ਨਾਨ ਘਰ ਬਣਨਾ ਸੀਗਾ ਅਤੇ ਇਸ ਕਰਕੇ ਇਸ ਦਾ ਇੱਥੇ ਦਾ ਇਹ ਇਤਿਹਾਸ ਆ। ਬਾਕੀ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਅਤੇ ਇਹ ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਚਰਨ ਛੋਹ ਦੇ ਦਰਸ਼ਨ ਕਰਾਤੇ ਆ ਗੰਗਾ ਦੇ। ਅਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਆਏ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਆ, ਅਤੇ ਉਹਦੇ ਦਰਸ਼ਨ ਕਰੋ। ਅਤੇ ਇੱਥੇ ਹੀ ਖਰਾਸ ਵਾ ਅਤੇ ਉਹਦੇ ਵੀ ਦਰਸ਼ਨ ਕਰਾਵਾਂਗੇ। ਲੋ ਜੀ, ਦਰਸ਼ਨ ਕਰੋ। ਬਾਕੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅਤੇ ਇਹ ਹੈ gurudwara khuralghr 'ਚ ਅਤੇ ਦੁਆਬੇ 'ਚ ਪੈਂਦਾ ਇਹ ਗੁਰਦੁਆਰਾ ਸਾਹਿਬ, ਅਤੇ ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਗੁਰੂ ਰਵਿਦਾਸ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਚਰਨ ਗੰਗਾ ਕੱਢੀ ਸੀ ਅਤੇ ਚਰਨ ਛੋਹ ਗੰਗਾ ਉਹਦਾ ਸਥਾਨ ਹੈ। ਇਹ ਕਰਾਸ ਵਾ, ਇਹਦੇ ਵੀ ਦਰਸ਼ਨ ਕਰੋ ਅਤੇ ਉੱਪਰ ਵੀ ਜਾਵਾਂਗੇ, ਉੱਪਰ ਜਾ ਕੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਚੱਕੀ ਚਲਾਈ ਸੀ ਅਤੇ ਉੱਥੇ ਵੀ ਦਰਸ਼ਨ ਕਰਾਵਾਂਗੇ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਅਤੇ ਦਰਸ਼ਨ ਕਰੋ ਕਰਾਸ 'ਤੇ। ਅਤੇ ਬਾਕੀ ਵੀਡੀਓ ਕਿੱਦਾਂ ਲੱਗਦੀ ਹੈ ਵੀ ਜ਼ਰੂਰ ਦੱਸਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਅਤੇ ਇਹ ਕਰਾਇਓ ਕਰਾਸ ਦੇ ਦਰਸ਼ਨ ਚਰਨ ਛੋਹ ਗੰਗਾ ਦੇ, ਅਤੇ ਉੱਪਰ ਜਾ ਕੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਤੇ ਲਓ ਜੀ, ਕਰੋ ਜੀ ਕਰਾਸ ਦੇ ਦਰਸ਼ਨ। ਲੋ ਜੀ, ਅਸੀਂ ਜਾ ਰਹੇ ਹਾਂ ਹੁਣ ਗੁਰਦੁਆਰਾ ਸਾਹਿਬ। ਤੇ ਚੜ੍ਹਾਈ ਦੇਖੋ ਤੁਸੀਂ ਕਿੰਨੀ ਹੈਗੀ ਆ, ਚੈੱਕ ਕਰੋ ਚੜ੍ਹਾਈ, ਸਿੱਧੀ ਚੜ੍ਹਾਈ ਹੈ ਉਹ। ਲੋ, ਕਹਿੰਦਾ ਹੌਲੀ ਚੱਲੋ। ਆਹੋ, ਉੱਥੇ ਆ ਕੇ ਟੱਪ ਕੇ ਆਵੇ। ਹਾਏ ਲੈ, ਲੰਮੇ ਧੁੱਪ ਸੇਕਦੇ ਅਗਲੇ। ਇੱਧਰ ਵੀ ਆਹ ਕਿੰਨਾ ਪਲਿਆ ਪਿਆ ਆ।
ਹਾਂ।
ਇਹ ਦੇਖੋ ਕਿੰਨਾ ਪਲਿਆ ਪਿਆ ਆ, ਰਸਤੇ 'ਚ ਬੈਠੇ ਆ। ਹੁਣ ਅਸੀਂ ਉਸ ਸਥਾਨ ਤੇ ਜਾ ਰਹੇ ਹਾਂ ਜਿੱਥੇ ਚੱਕੀ ਆ ਤੇ ਗੁਰੂ ਰਵਿਦਾਸ ਜੀ ਨੇ ਚੱਕੀ ਚਲਾਈ ਸੀਗੀ, ਆਪਣੇ ਕੌਤਕ ਰਚਾਏ ਸੀ। ਇਹ ਵੀ ਸਿੱਧੀ ਚੜ੍ਹਾਈ ਆ, ਬਿਲਕੁਲ ਸਿੱਧੀ ਚੜ੍ਹਾਈ ਆ, ਦੇਖ ਸਕਦੇ ਹੋ ਤੁਸੀਂ।
ਲਓ ਜੀ, ਉਹ ਸਾਹਮਣੇ ਆ ਗਿਆ। ਹਾਂਜੀ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜਿੱਥੇ ਗੁਰੂ ਰਵਿਦਾਸ ਜੀ ਨੇ ਚੱਕੀ ਚਲਾਈ ਸੀ, ਕੌਤਕ ਰਚਾਇਆ ਸੀ, ਉੱਥੇ ਪਹੁੰਚ ਗਏ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਜਿੱਥੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇੱਥੇ ਰਹੇ ਸੀਗੇ। ਤਪ ਸਥਾਨ ਆ ਇਹੋ। ਤੇ ਇਹਦੇ ਵੀਡੀਓ ਨਾਲ ਬਣੇ ਰਹੀਓ, ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ। ਚਲੋ ਚੱਲਦੇ ਹਾਂ। ਲਓ ਜੀ, ਇਹ ਰੋ ਰਸਤਾ ਇਸ ਤਰ੍ਹਾਂ ਆ ਥੋੜ੍ਹਾ ਜਿਹਾ, ਤੇ ਰਸਤਾ 'ਚ ਰੁਲਿਆ ਕਰਕੇ ਬਰਸਾਤਾਂ 'ਚ, ਤੇ ਪੁਲ ਬਣਨਾ ਇੱਥੇ, ਤੇ ਹੁਣ ਇੱਥੋਂ ਥੋੜ੍ਹਾ ਜਿਹਾ ਤੁਰ ਕੇ ਜਾਣਾ ਪੈਣਾ, ਦੇਖ ਸਕਦੇ ਹਾਂ। ਤੇ ਇਹ ਬਰਸਾਤਾਂ ਕਰਕੇ ਚੱਲਿਆ ਆ ਪਾਣੀ, ਇੱਥੇ ਚੱਲਿਆ ਆ। ਲਓ ਜੀ ਸੰਗਤ ਜੀ, ਅਸੀਂ ਪਹੁੰਚ ਗਏ khuralghr, ਤੇ ਬਾਕੀ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ, ਵੀਡੀਓ ਨਾਲ ਬਣੇ ਰਹੀਓ। ਤੇ ਪਹਿਲਾਂ ਵੀ ਤੁਹਾਨੂੰ ਦੱਸਿਆ ਬੈਕੁੰਠ ਨਗਰ ਜਹਾਂ ਸੰਤ ਵਾਸਾ, ਤੇ ਤੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਇੱਥੇ ਗੁਰੂ ਰਵਿਦਾਸ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਤਪੱਸਿਆ ਕੀਤੀ ਸੀ, ਤੇ ਇੱਥੇ ਆਪਣੀ ਚੱਕੀ ਚਲਾ ਕੇ ਤੇ ਕੌਤਕ ਰਚਾਇਆ ਸੀ। ਤੇ ਹੋਰ ਇੱਕ ਚੱਕੀ ਦੇ ਦਰਸ਼ਨ ਵੀ ਕਰਾਵਾਂਗੇ। ਬਾਕੀ ਵੀਡੀਓ ਨਾਲ ਇੱਥੇ ਬਣੇ ਰਹੀਓ ਤੇ ਕਰੋ ਜੀ ਸੰਗਤ ਦਰਸ਼ਨ ਪਹਿਲਾਂ ਗੁਰਦੁਆਰਾ ਸਾਹਿਬ ਦੇ। ਤੇ ਲਓ ਜੀ, ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਹਿਲਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਦੇ ਹਾਂ, ਤੇ ਉਹ ਸਾਹਮਣੇ ਨਿਸ਼ਾਨ ਸਾਹਿਬ ਆ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਤੇ ਫਿਰ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਤਪ ਸਥਾਨ ਦੇ, ਜਿੱਥੇ ਤਪੱਸਿਆ ਕੀਤੀ ਸੀ। ਦੋ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇੱਥੇ ਤਪੱਸਿਆ ਕੀਤੀ ਸੀ, ਤੇ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ। ਬਾਕੀ ਵੀਡੀਓ ਕਿੱਦਾਂ ਲੱਗਦੀ ਹੈ ਜ਼ਰੂਰ ਦੱਸਿਓ। ਲੋ ਜੀ, ਗੁਰਦੁਆਰਾ ਸਾਹਿਬ ਬਣਦਾ ਪਿਆ। ਪਿਛਲੀ ਵਾਰ ਵੀ ਜਦੋਂ ਪਿਛਲੇ ਸਾਲ ਪਿਆ ਸੀ ਤਾਂ ਗੁਰਦੁਆਰਾ ਸਾਹਿਬ ਬਣਦਾ ਪਿਆ ਸੀ, ਤੇ ਤਿਆਰੀਆਂ ਚੱਲ ਰਹੀਆਂ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ। ਤੇ ਬਾਕੀ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ, ਤੇ ਦੇਖ ਸਕਦੇ ਹਾਂ। ਤੇ ਬਾਕੀ ਲਓ ਜੀ, ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸੰਗਤ ਜੀ, ਇਹ ਉਹ ਸਥਾਨ ਜਿੱਥੇ ਚੱਕੀ ਚਲਾਈ ਸੀ, ਕੌਤਕ ਰਚਾਇਆ ਸੀ, ਤਪੱਸਿਆ ਕੀਤੀ ਸੰਤਾਂ ਨੇ। ਬਾਕੀ ਕਾਫੀ ਸੰਗਤ ਆਉਂਦੀ ਦਰਸ਼ਨ ਕਰਨ ਵਾਸਤੇ। ਤੇ ਕਿਹੜੇ ਇੱਥੇ ਬਾਹਰ ਟੁੱਟੇ ਹੋਏ ਬਾਹਰਲੀ ਜੇਬ 'ਚ, ਤੇ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ। ਵਾਹਿਗੁਰੂ ਵਾਹਿਗੁਰੂ ਜੀ।
ਜੀ ਇਹ ਹੈ ਸਾਹਮਣੇ ਤਪਸਥਾਨ ਤੇ ਗੁਰੂ ਰਵਿਦਾਸ ਜੀ ਨੇ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਇੱਥੇ ਤਪੱਸਿਆ ਕੀਤੀ ਸੀ। ਤੇ ਇਹ ਹੈ ਹੁਣ ਤਪਸਥਾਨ, ਜਿਸਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਲਓ ਜੀ ਸੰਗਤ ਜੀ, ਕਰੋ ਦਰਸ਼ਨ। ਬਾਬਾ ਜੀ ਮਿਹਰ ਕਰੇ। ਫੋਟੋ ਖਿੱਚੋ। ਲਓ ਜੀ ਸੰਗਤ ਜੀ, ਇਹ ਉਹ ਚੱਕੀ ਜਿਹੜੀ ਆਪਣੇ ਆਪਾਂ ਕੌਤਕ ਰਚਾਇਆ ਸੀ ਖਰਾਸ, ਦੇਖ ਸਕਦੇ ਹਾਂ, ਦਰਸ਼ਨ ਕਰੋ।
ਸਾਰੀ ਬਣਾ ਦਿੱਤੀ।
ਇਹ ਮਿੱਟੀ ਦੇ ਬਰਤਨ ਗੁਰੂ ਸਾਹਿਬ ਦੇ ਸਮੇਂ ਦੇ, ਜੋ ਨੀਹਾਂ ਦੀ ਖੁਦਾਈ ਸਮੇਂ ਮਿਲੇ ਸਨ। ਤੇ ਕਰੋ ਜੀ ਸੰਗਤ ਜੀ ਦਰਸ਼ਨ। ਲਓ ਜੀ, ਇਹ ਉਹ ਮਿੱਟੀ ਦੇ ਬਰਤਨ ਜੋ ਗੁਰੂ ਸਾਹਿਬ ਜੀ ਦੇ ਸਮੇਂ ਦੇ ਹਨ, ਨੀਹਾਂ ਦੀ ਖੁਦਾਈ ਕੀਤੀ ਸੀ ਤੇ ਉਸ ਵੇਲੇ ਮਿਲੇ ਸੀ। ਇਹ ਹੈਗੇ ਮਿੱਟੀ ਦੇ ਬਰਤਨ। ਤੇ ਇੱਧਰ ਹੈਗੇ ਅਨਾਜ ਤੋਲਣ ਵਾਲੇ, ਉਸ ਸਮੇਂ ਦੇ ਗੁਰੂ ਜੀ ਨੇ ਜਿਸ ਸਮੇਂ ਅਨਾਜ ਤੋਲਿਆ ਸੀ ਉਸ ਸਮੇਂ ਦੇ ਇਹ ਵੱਟੇ ਆ। ਤੇ ਇਹਨਾਂ ਇੱਟਾਂ ਨਾਲ ਤਪਸਥਾਨ ਦੀ ਉਸਾਰੀ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਕੀਤੀ ਗਈ ਸੀ। ਤੇ ਸੰਗਤ ਜੀ ਕਰੋ ਦਰਸ਼ਨ। ਤੇ ਇੱਧਰ ਬਾਬਾ ਧੰਨਾ ਜੀ ਨੇ ਜੋੜੇ ਗੰਢਣ ਵਾਲੀ ਸਿੱਲਾ, ਜਿਸ ਨੂੰ ਗੁਰੂ ਜੀ ਨੇ ਹੱਥ ਕਮਲ ਨਾਲ ਅਤੇ ਚਰਨ ਕਮਲ ਸਪਰਸ਼ਨ। ਤੇ ਕਰੋ ਜੀ ਸੰਗਤ ਜੀ ਦਰਸ਼ਨ ਉਹਦੇ ਇਸ ਸਿੱਲੇ ਦੇ। ਸੰਗਤ ਜੀ, ਲਓ ਜੀ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜਿੱਥੇ ਤਪ ਸਥਾਨ ਵਾ, ਜਿੱਥੇ ਤਪੱਸਿਆ ਕੀਤੀ ਸੀ ਬਾਬਾ ਜੀ ਨੇ, ਗੁਰੂ ਰਵਿਦਾਸ ਜੀ ਨੇ, ਤੇ ਉਹਦੇ ਦਰਸ਼ਨ ਕਰਾ ਰਹੇ ਹਾਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜੀ ਬਾਕੀ ਸਾਡੀ ਅਸੀਂ khuralghr sahib ਦੇ ਦਰਸ਼ਨ ਕਰਾਏ। ਬਾਕੀ ਸਾਡੀ ਵੀਡੀਓ ਕਿੱਦਾਂ ਲੱਗੀ ਹੈ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।